ਭਾਵੇਂ ਕੈਲੰਡਰ ਤੇ ਸਾਲ 23 ਤੋਂ 24 ਹੋ ਗਿਆ, ਪਰ Moosewala ਦੇ ਮਾਪੇ ਅੱਜ ਵੀ ਇਨਸਾਫ ਲਈ ਅਦਾਲਤਾਂ ਦੇ ਚੱਕਰ ਕੱਟ ਰਹੇ ਨੇ। ਸਿੱਧੂ ਦੇ ਫੈਨਸ ਲਈ ਵੀ ਨਵਾਂ ਸਾਲ ਕੋਈ ਬਹੁਤੇ ਚਾਅ ਵਾਲਾ ਨਹੀਂ ਚੜਿਆ, ਉਹ ਵੀ ਉਦਾਸ ਨੇ ਕਿਉਂਕਿ ਉਹਨਾਂ ਦਾ ਚਹੇਤਾ ਇਸ ਦੁਨੀਆ ਦੇ ਵਿੱਚ ਨਹੀਂ ਹੈ। ਮਾਂ charan kaur ਨੇ ਆਪਣੇ ਅਫੀਸ਼ੀਅਲ ਅਕਾਊਂਟ ਤੋਂ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਿੱਧੂ ਪਰਿਵਾਰ ਵੱਲੋਂ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ। ਹੋਰ ਕੀ ਕੁਝ ਲਿਖਿਆ ਹੈ ਪੋਸਟ ਦੇ ਵਿੱਚ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਸਾਡੇ ਭੈਣ ਭਰਾ ਤੇ ਬੱਚਿਆਂ ਨੂੰ ਸਿੱਧੂ ਪਰਿਵਾਰ ਵੱਲੋਂ ਨਵਾਂ ਸਾਲ ਮੁਬਾਰਕ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਪਰ ਅੱਜ ਦੇ ਦਿਨ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦੀ ਹਾਂ, ਜਿਨ੍ਹਾਂ ਜਿਨ੍ਹਾਂ ਦਰਿੰਦਿਆਂ ਨੇ ਸਾਡੇ ਜਿਗਰ ਦਾ ਟੁਕੜਾ ਸਾਡੇ ਤੋਂ ਦੂਰ ਕਰਨ ਵਿੱਚ ਰੋਲ ਅਦਾ ਕੀਤਾ ਹੈ, ਵਾਹਿਗੁਰੂ ਉਹਨਾਂ ਦੀ ਬਰਬਾਦੀ ਦੇ ਰਸਤੇ ਖੋਲ੍ਹੇ। ਇਹ ਇੱਕ ਦੁਖੀ ਮਾਂ-ਬਾਪ ਦੀ ਅਰਦਾਸ ਹੈ। ਤਾਂ ਇਹਨਾਂ ਦੁਖੀ ਭਰੇ ਸ਼ਬਦਾਂ ਦੇ ਨਾਲ ਮਾਂ charan kaur ਨੇ ਪੋਸਟ ਸਾਂਝੀ ਕੀਤੀ ਹੈ। ਹੋਰ ਖਬਰਾਂ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਭਾਵੇਂ ਕੈਲੰਡਰ ਤੇ ਸਾਲ 23 ਤੋਂ 24 ਹੋ ਗਿਆ, ਪਰ Moosewala ਦੇ ਮਾਪੇ ਅੱਜ ਵੀ ਇਨਸਾਫ ਲਈ ਅਦਾਲਤਾਂ ਦੇ ਚੱਕਰ ਕੱਟ ਰਹੇ ਨੇ। ਸਿੱਧੂ ਦੇ ਫੈਨਸ ਲਈ ਵੀ ਨਵਾਂ ਸਾਲ ਕੋਈ ਬਹੁਤੇ ਚਾਅ ਵਾਲਾ ਨਹੀਂ ਚੜਿਆ, ਉਹ ਵੀ ਉਦਾਸ ਨੇ ਕਿਉਂਕਿ ਉਹਨਾਂ ਦਾ ਚਹੇਤਾ ਇਸ ਦੁਨੀਆ ਦੇ ਵਿੱਚ ਨਹੀਂ ਹੈ। ਮਾਂ charan kaur ਨੇ ਆਪਣੇ ਅਫੀਸ਼ੀਅਲ ਅਕਾਊਂਟ ਤੋਂ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਿੱਧੂ ਪਰਿਵਾਰ ਵੱਲੋਂ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ। ਹੋਰ ਕੀ ਕੁਝ ਲਿਖਿਆ ਹੈ ਪੋਸਟ ਦੇ ਵਿੱਚ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਸਾਡੇ ਭੈਣ ਭਰਾ ਤੇ ਬੱਚਿਆਂ ਨੂੰ ਸਿੱਧੂ ਪਰਿਵਾਰ ਵੱਲੋਂ ਨਵਾਂ ਸਾਲ ਮੁਬਾਰਕ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਪਰ ਅੱਜ ਦੇ ਦਿਨ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦੀ ਹਾਂ, ਜਿਨ੍ਹਾਂ ਜਿਨ੍ਹਾਂ ਦਰਿੰਦਿਆਂ ਨੇ ਸਾਡੇ ਜਿਗਰ ਦਾ ਟੁਕੜਾ ਸਾਡੇ ਤੋਂ ਦੂਰ ਕਰਨ ਵਿੱਚ ਰੋਲ ਅਦਾ ਕੀਤਾ ਹੈ, ਵਾਹਿਗੁਰੂ ਉਹਨਾਂ ਦੀ ਬਰਬਾਦੀ ਦੇ ਰਸਤੇ ਖੋਲ੍ਹੇ। ਇਹ ਇੱਕ ਦੁਖੀ ਮਾਂ-ਬਾਪ ਦੀ ਅਰਦਾਸ ਹੈ। ਤਾਂ ਇਹਨਾਂ ਦੁਖੀ ਭਰੇ ਸ਼ਬਦਾਂ ਦੇ ਨਾਲ ਮਾਂ charan kaur ਨੇ ਪੋਸਟ ਸਾਂਝੀ ਕੀਤੀ ਹੈ। ਹੋਰ ਖਬਰਾਂ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਭਾਵੇਂ ਕੈਲੰਡਰ ਤੇ ਸਾਲ 23 ਤੋਂ 24 ਹੋ ਗਿਆ, ਪਰ Moosewala ਦੇ ਮਾਪੇ ਅੱਜ ਵੀ ਇਨਸਾਫ ਲਈ ਅਦਾਲਤਾਂ ਦੇ ਚੱਕਰ ਕੱਟ ਰਹੇ ਨੇ। ਸਿੱਧੂ ਦੇ ਫੈਨਸ ਲਈ ਵੀ ਨਵਾਂ ਸਾਲ ਕੋਈ ਬਹੁਤੇ ਚਾਅ ਵਾਲਾ ਨਹੀਂ ਚੜਿਆ, ਉਹ ਵੀ ਉਦਾਸ ਨੇ ਕਿਉਂਕਿ ਉਹਨਾਂ ਦਾ ਚਹੇਤਾ ਇਸ ਦੁਨੀਆ ਦੇ ਵਿੱਚ ਨਹੀਂ ਹੈ। ਮਾਂ charan kaur ਨੇ ਆਪਣੇ ਅਫੀਸ਼ੀਅਲ ਅਕਾਊਂਟ ਤੋਂ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਿੱਧੂ ਪਰਿਵਾਰ ਵੱਲੋਂ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ। ਹੋਰ ਕੀ ਕੁਝ ਲਿਖਿਆ ਹੈ ਪੋਸਟ ਦੇ ਵਿੱਚ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਸਾਡੇ ਭੈਣ ਭਰਾ ਤੇ ਬੱਚਿਆਂ ਨੂੰ ਸਿੱਧੂ ਪਰਿਵਾਰ ਵੱਲੋਂ ਨਵਾਂ ਸਾਲ ਮੁਬਾਰਕ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਪਰ ਅੱਜ ਦੇ ਦਿਨ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦੀ ਹਾਂ, ਜਿਨ੍ਹਾਂ ਜਿਨ੍ਹਾਂ ਦਰਿੰਦਿਆਂ ਨੇ ਸਾਡੇ ਜਿਗਰ ਦਾ ਟੁਕੜਾ ਸਾਡੇ ਤੋਂ ਦੂਰ ਕਰਨ ਵਿੱਚ ਰੋਲ ਅਦਾ ਕੀਤਾ ਹੈ, ਵਾਹਿਗੁਰੂ ਉਹਨਾਂ ਦੀ ਬਰਬਾਦੀ ਦੇ ਰਸਤੇ ਖੋਲ੍ਹੇ। ਇਹ ਇੱਕ ਦੁਖੀ ਮਾਂ-ਬਾਪ ਦੀ ਅਰਦਾਸ ਹੈ। ਤਾਂ ਇਹਨਾਂ ਦੁਖੀ ਭਰੇ ਸ਼ਬਦਾਂ ਦੇ ਨਾਲ ਮਾਂ charan kaur ਨੇ ਪੋਸਟ ਸਾਂਝੀ ਕੀਤੀ ਹੈ। ਹੋਰ ਖਬਰਾਂ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ।